ਹਾਂਜੀ ਬਾਬਿਓ, ਕੀ ਹਾਲ ਚਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ? ਚਲੋ ਮਿੱਤਰੋ, ਉੱਠ ਪਏ ਅੱਜ, ਕਿਉਂਕਿ ਇੱਕ ਧੁੱਪ ਵੀ ਬਹੁਤ ਵਧੀਆ ਟਾਈਮ ਨਾਲ ਨਿਕਲੀ ਠੀਕ ਆ ਅੱਜ ਵੀ, ਮੰਨ ਕੇ ਚੱਲੋ ਵੀ 8 ਵਜੇ ਨਾਲ ਨਿਕਲੀ ਸੀਗੀ ਤੇ ਦਿਨ ਅੱਜ ਬਹੁਤ ਚੰਗਾ, ਤੁਸੀਂ ਵੇਖ ਸਕਦੇ ਹੋ, ਠੀਕ ਆ। ਪੂਰਾ ਉਹ ਧੁੱਪ ਧੁੱਪ ਪੂਰੀ ਚੰਗੀ ਅੱਜ ਤਾਂ, ਆਹ ਦੇਖ ਲਓ। ਤੇ ਵੀਡੀਓ ਬਹੁਤ ਵਧੀਆ ਬਣੂ। ਤੇ ਅੱਜ ਵੀ ਇੱਕ ਦੋ ਕੰਮ ਜੀ ਆਪਾਂ ਕੰਮ ਕਰਕੇ ਆਉਣੇ ਆਪਦੇ ਖੇਤ ਦੇ ਕੰਮ ਆ, ਮੰਨ ਲਾ ਵੀ ਦੋ ਗੱਟੇ ਰੇਹ ਦੇ ਪਾ ਕੇ ਆਉਣੇ ਹੈਗੇ, ਠੀਕ ਆ। ਤੇ ਨਾਲੇ ਵੱਢ ਕੇ ਲਿਆਉਣਾ ਨੀਰਾ। ਤੇ ਡੈਡੀ ਥੋੜਾ ਕੰਮ ਗਿਆ, ਨਹੀਂ ਆਪਾਂ ਨੂੰ ਓਨਾ ਕੰਮ ਨਹੀਂ ਕਹਿੰਦੇ। ਤੇ ਹੁਣ ਡੈਡੀ ਥੋੜਾ ਕੰਮ ਗਿਆ ਤੇ ਇਹ ਆਪਾਂ ਨੂੰ ਕਰਨਾ ਹੀ ਪਊ, ਇੰਨਾ ਕੁ ਤਾਂ ਕਰਨਾ ਵੀ ਚਾਹੀਦਾ, ਕਰਨਾ ਕੀ ਪਊਗਾ। ਤੇ ਇਹਨਾਂ ਨੂੰ ਬਾਹਰ ਕੱਢ ਦਈਏ ਤੇ ਅੱਜ ਲੈ ਕੇ ਟਰੈਕਟਰ ਆਪਣਾ, ਠੀਕ ਆ। ਤੇ ਅੱਗੇ ਤੇ ਰੇਹੜੀ ਲੈ ਜਾਂਦੇ, ਮੰਨ ਲਾ ਵੀ ਮੋਟਰਸਾਈਕਲ ਨਾਲ ਉਹ ਵਾਲੀ ਰੇਹੜੀ ਲੈ ਜਾਂਦੇ ਸੀਗੇ, ਤੇ ਉਹ ਫਿਰ ਡੈਡੀ ਮੋਟਰਸਾਈਕਲ ਲੈ ਗਿਆ। ਅੱਜ ਟਰੈਕਟਰ ਸਟਾਰਟ ਕਰਦੇ ਆ, ਪਾਣੀ ਪੂਣੀ ਗਰਮ ਪਾਉਣੇ ਅੱਜ। ਇਹ ਘੱਟੋ ਘੱਟ 2 ਮਹੀਨੇ ਬਾਅਦ ਸਟਾਰਟ ਕਰਦੇ ਇਹਨੂੰ, ਵੇਹਨੇ ਸਟਾਰਟ ਹੁੰਦਾ ਕਿ ਨਹੀਂ ਹੁੰਦਾ। ਤੇ ਬਾਕੀ ਇਹਨਾਂ ਨੂੰ ਟਰੈਕਟਰ ਬਾਹਰ ਕੱਢ ਕੇ, ਠੀਕ ਆ, ਤੇ ਫਿਰ ਆਪਾਂ ਕੱਢਦੇ ਆ ਆਪਣੇ ਪੱਠਿਆਂ ਨੂੰ ਘੰਟਾ ਘੜੀ, 20 ਮਿੰਟ ਵੱਧ ਤੋਂ ਵੱਧ, ਸ਼ਾਇਦ ਨਹੀਂ ਵੀ ਕੱਢਦੇ ਅੱਜ, ਠੀਕ ਆ। ਆਹ ਲਾ ਦਿੰਦੇ ਆ, ਉਹ ਖੇਤ ਵਾਲਾ ਕੰਮ ਨਿਬੇੜੇ ਬਈ, ਤੇ ਫਿਰ ਵੇਖ ਲਾਂਗੇ, ਜੇ ਇੱਕ ਹੋ ਪਿਆ ਤਾਂ ਕੱਢ ਲਾਂਗੇ, ਤੇ ਨਹੀਂ ਫਿਰ ਵੇਖੀ ਜਾਊਗੀ, ਰੱਬ ਰਾਖਾ। ਕੇਰਾਂ ਚੱਕ ਦਿੰਨੇ ਹੈਗੇ। ਤੂੰ ਖੇਤ ਵਾਲਾ ਕੰਮ ਆ ਉਹ ਨਿਬੇੜੇ, ਨੀਰਾ ਨੂਰਾ ਵੱਢ ਲਈਏ ਅੱਜ। ਤੂੰ ਅੱਜ ਮੈਂ ਖੁਦ ਪਹਿਲੀ ਵਾਰ ਜਾ ਰਿਹਾ ਨੀਰਾ ਵੱਢਣ ਜ਼ਿੰਦਗੀ 'ਚ, ਪਹਿਲੀ ਵਾਰ ਨਹੀਂ, ਮਤਲਬ ਵੀ ਹੁਣ ਕੁਛ ਕੁ ਦਿਨਾਂ 'ਚ ਪਹਿਲੀ ਵਾਰ, ਮਤਲਬ ਮਹੀਨੇ 2 ਮਹੀਨੇ ਹੋ ਗਏ ਮੈਂ ਖੇਤ ਨਹੀਂ ਗਿਆ, ਜਦੋਂ ਦਾ ਆਪਾਂ ਚੈਨਲ ਬਣਾਇਆ YouTube ਤੇ, ਠੀਕ ਆ। ਉਹਦੇ ਇਹ ਤੇ ਵੀਡੀਓ ਵੂਡੀਓ ਪਾਈ ਨੇ, ਉੱਥੇ ਕਬੂਤਰਾਂ ਕਬਾਤਰਾਂ ਕੋਲੇ ਫਿਰਦੇ ਰਹਿੰਦੇ ਹੈਗੇ 24 ਘੰਟੇ। ਤੇ ਬਸ ਟਰੈਕਟਰ 'ਚ ਗਰਮ ਪਾਣੀ ਪਾਈਏ ਤੇ ਫਿਰ ਆਪਾਂ ਚੱਲਦੇ ਆਂ ਖੇਤ। ਤੇ ਖੇਤ ਰੇਹ ਰੂ ਪਾਈ, ਰੇਹ ਤੇ ਨੀਰੇ ਵੱਢਣਾ ਬਸ, ਬਾਹਲਾ ਵੱਡਾ ਕੋਈ ਪ੍ਰੋਸੈਸ ਨਹੀਂ ਆਪਣਾ। ਤੇ ਚਲੋ ਫਿਰ ਬਾਬਿਓ, ਇਹਨੇ ਚੱਕ ਕੇ ਪਰਦਾ ਪੁਰਦਾ, ਟਰੈਕਟਰ 'ਚ ਪਾਈ ਗਰਮ ਪਾਣੀ ਤੇ ਫਿਰ ਚੱਲਦੇ ਆਂ ਆਪਾਂ ਖੇਤ। ਲਓ ਬਾਬਿਓ, ਕਰ ਲਿਆ ਟਰੈਕਟਰ ਸਟਾਰਟ ਆਪਣਾ, ਪਾਣੀ ਪੂਣੀ ਪਾ ਕੇ ਗਰਮ 'ਚ, ਤੇ ਹੁਣ ਚੱਲਦੇ ਰੋਟੀ ਰਾਟੀ ਖਾ ਕੇ ਖੇਤ ਨੂੰ ਰੇਹ ਪਾਉਣ। ਸਹੀ ਹੈ, ਓਕੇ ਰਿਪੋਰਟ ਹੈ। ਤੇ ਮਾੜਾ ਮੋਟਾ ਸਾਫ ਸੂਫ ਕਰ ਲਈਏ ਇਹਨੂੰ, ਮੇਰਾ 2 ਮਹੀਨੇ ਬਾਅਦ ਕੱਢਿਆ ਬਾਹਰ ਇਹਨੂੰ, ਦੇਖਾਂ ਮਿੱਟੀ ਦੇ ਪਿਆ ਐਂ ਪਿਆ ਗੰਦ ਦੇ। ਚਲੋ ਚੱਲਦੇ ਆਂ ਫਿਰ ਖੇਤ। ਲਓ ਬਾਬਿਓ, ਤੇ ਆ ਗਏ ਸੀਗੇ ਖੇਤ ਆਪਾਂ, ਤੇ ਉਦੋਂ ਨੀ ਮਤਲਬ ਰੇਹ ਰੂ ਬਲਜੀਤ ਕੋਲੇ ਸੁੱਟ ਕੇ ਦਾਣਾ ਦੂਣਾ, ਤੇ ਰੇਹ ਆਪਣੀ ਵਿੱਚ ਪਈ, ਡਰੈਸ ਕਰ ਲਈਏ ਚੇਂਜ ਆਪਾਂ ਬਈ, ਠੀਕ ਹੈ। ਆਹ ਵਾਲੀ ਪਾ ਲਈਏ ਰੇਹ ਵਾਸਤੇ, ਤੇ ਰੇਹ ਪਾਉਣੀ ਆ, ਉਹ ਦੋ ਗੱਟੇ ਹੀ ਆ ਬਸ, 2 ਕੁ ਘੰਟੇ ਦਾ, 1.5 ਘੰਟੇ ਦਾ ਕੰਮ ਆ ਸਿਰਫ ਮੇਰਾ। ਤੇ ਪਾ ਕੇ ਬਸ ਨੀਰਾ ਵੱਢਣਾ ਉਦੋਂ ਆਪਾਂ। ਤੇ ਬਸ ਆਹ ਕੱਪੜੇ ਕੁੱਪੜੇ ਲਾਹ ਦਈਏ, ਕਿਉਂਕਿ ਬਾਹਲੇ ਖਰਾਬ ਹੋ ਜਾਂਦੇ ਮੁੜ ਕੇ ਰੇਹ ਨਾਲ ਨਾ, ਰੇਹ ਲਹਿੰਦੀ ਨਹੀਂ ਮੁੜ ਕੇ ਇਹਨਾਂ ਚੋਂ। ਤੇ ਚੱਲੋ ਫਿਰ ਮਿੱਤਰੋ, ਤੇ ਪਾਈਏ ਰੇਹ। ਚੱਲੋ ਫਿਰ ਆ ਜਾਓ, ਪਾਉਣੀ ਤਾਂ ਆ ਜਾਓ ਜਿਹਨੇ, ਛੇਤੀ ਛੇਤੀ ਭੱਜੋ ਸਾਰੇ। ਤੇ ਹੁਣ ਡਰੈਸ ਚੇਂਜ ਕਰੀਏ ਤੇ ਲੈ ਕੇ ਚੱਲੀਏ ਗੱਟੇ ਉਹ ਉੱਥੇ ਪਰੇ ਚੱਕ ਕੇ, ਤੇ ਤੁਹਾਡੇ ਨਾਲ ਫੇਰ ਕਰਦੇ ਆਂ ਸ਼ੇਅਰ ਮੁੰਡਿਓ। ਤੇ ਇੰਨੇ ਮਨਪ੍ਰੀਤ ਵੀ ਆਉਣ ਵਾਲਾ ਕਹਿੰਦੇ, ਉਹ ਖੇਤ ਗਿਆ ਆਪਦੇ ਮੋਟਰ ਛੱਡਣ, ਤੇ ਉਹ ਵੀ ਆਉਣ ਵਾਲਾ ਹੈ। ਤੇ ਬਾਕੀ ਤੁਹਾਡੇ ਨਾਲ ਕਰਦੇ ਆਂ ਸ਼ੇਅਰ, ਹੋਰ ਕੋਈ ਦਿਖਾਵਾਂਗੇ, ਦਿਖਾਉਣ ਵਾਲਾ ਤਾਂ ਨਵਾਂ ਤਾਜ਼ਾ ਕੁਛ ਕਰਦੇ ਆਂ। ਲਓ ਬਾਬਿਓ, ਡਰੈਸ ਵੀ ਚੇਂਜ ਕਰ ਲਈ, ਠੀਕ ਹੈ। ਇੱਧਰ ਉੱਤੇ ਵਜਨ ਵੀ ਵੇਖੋ, ਬਹੁਤ ਜ਼ਿਆਦਾ ਵਜਨ ਹੈ ਤੇ ਜਾਣਾ ਵੀ ਇੱਥੋਂ ਘੱਟੋ ਘੱਟ 3-4 ਕਿੱਲੇ ਆ। ਉਹ ਉੱਥੋਂ ਤੁਰਿਆ ਮਗਰੋਂ ਟਰੈਕਟਰ ਕੋਲੋਂ ਤੇ ਉਹ ਉੱਥੇ ਆਣਾ ਪਰੇ ਜੀ, ਆਏ ਵਲ ਕੇ ਉੱਤੋਂ ਦੀ। ਚਲੋ ਬਾਬਿਓ, ਚੱਲ ਕੇ ਖੋਲ੍ਹਦੇ ਗੱਟਾ ਗੁੱਟਾ ਤੇ ਫੇਰ ਦਿਖਾਉਣੇ ਤੁਹਾਨੂੰ। ਲਓ ਬਈ, ਲਿਆ ਕੇ ਸਿੱਟਤਾ ਤੇ ਇਹ 'ਚ ਹੀ ਪਾਉਣਾ ਗੱਟਾ, ਇਹ 'ਚ ਪਾਉਣਾ ਗੱਟਾ, ਇਹ 'ਚ ਪਾਉਣਾ। ਉਹ ਉੱਥੇ ਜਾਂਦਾ, ਉਹ ਸਾਹਮਣੇ ਟਰੈਕਟਰ ਕੋਲ, ਉਹ ਉੱਥੋਂ ਸੜਕ ਤੋਂ। ਚਲ ਖੋਲ੍ਹਦੇ ਆ ਵੀ ਹੁਣ, ਬਾਹਲੀ ਗੱਲਾਂ ਨਹੀਂ ਮਾਰਦੇ ਤੇ ਖੋਲ੍ਹ ਕੇ ਪਾਈ ਕੇ ਤੇ ਕੰਮ ਨਿਬੇੜ ਕੇ, ਠੀਕ ਨਹੀਂ? ਐਵੇਂ ਆਂਡਾ ਲਾਉਣ ਦਾ ਕੀ ਫਾਇਦਾ। ਲਓ ਬਾਬਿਓ, ਇੱਧਰ ਤਾਂ ਰੇਹ ਪਾਤੀ ਆਪਾਂ ਡੇਢ ਗੱਟਾ ਤੇ ਬਸ ਆਹ ਰਹਿ ਗਿਆ ਅੱਧਾ ਗੱਟਾ ਪਾਉਣ ਇੱਧਰ ਅੱਧੇ ਕਿੱਲੇ 'ਚ। ਤੇ ਬਾਕੀ ਇੱਧਰ ਲੋੜ ਹੀ ਨਹੀਂ ਦੂਜੇ 'ਚ ਆਪਾਂ, ਇਹ ਤਾਂ ਲੋੜ ਹੀ ਨਹੀਂ, ਕਣਕ ਬਹੁਤ ਹੋਈ ਪਈ ਆ, ਘਰ ਰੇਹ ਬੰਦ ਆ ਇਹ ਤਾਂ, ਠੀਕ ਆ, ਨਹੀਂ ਦੂਆ ਡਿੱਗ ਪਊ ਕਣਕ। ਤੇ ਇੱਧਰ ਕੰਪਲੀਟ ਆ ਤੇ ਆਹ ਰੇਹ ਇਕੱਲੀ, ਬਸ ਅੱਧਾ ਗੱਟਾ ਰਹਿ ਗਿਆ, ਪਾ ਕੇ ਤੇ ਵੱਢ ਦੇ ਨੀਰਾ ਫਿਰ ਆਪਾਂ ਤੇ ਫਿਰ ਚੱਲਾਂਗੇ ਘਰ ਨੂੰ। ਸ਼ਾਇਦ ਕੀ ਆ ਮਨਪ੍ਰੀਤ ਆ ਵੀ ਸਕਦਾ, ਨਹੀਂ ਵੀ ਆ ਸਕਦਾ, ਕਿਉਂਕਿ ਉਹ ਵੀ ਖੇਤ ਗਿਆ ਬਈ, ਠੀਕ ਆ। ਤੇ ਚਲੋ ਫਿਰ ਆਪਾਂ ਕੰਮ ਨਿਬੇੜ ਕੇ ਦਵਾ ਦਵਾ, ਗੱਲਾਂ ਨਹੀਂ ਕਰਦੇ, ਠੀਕ ਆ। ਲਓ ਬਾਬਿਓ, ਤੇ ਪਾਤੀ ਰੇਹ, ਹੋ ਗਿਆ ਕੰਮ ਰੇਹ ਵਾਲਾ ਕੰਪਲੀਟ। ਤੇ ਹੁਣ ਚੱਕੀਏ ਆਪਣਾ ਅਸਤਰ। ਇਹ ਅਸਤਰ ਕਿਸੇ ਨੂੰ ਪਤਾ ਕੀ ਹੁੰਦਾ ਹੈਗਾ? ਇਹ ਆਹ ਵਾਲਾ ਅਸਤਰ, ਇਹ ਬਹੁਤ ਤਗੜੀ ਚੀਜ਼ ਹੈ, ਇਹ ਵਰਤਣੀ ਚਾਹੀਦੀ ਹੈ ਕਦੇ ਕਦੇ, ਪਰ ਰੋਜ਼ ਨਹੀਂ, ਰੋਜ਼ ਤਾਂ ਮਾੜੀ ਹੈ ਵਰਤੀ ਇਹ, ਰੋਜ਼ ਫਿਰ ਜ਼ੋਰ ਲੱਗਦਾ ਬੰਦਾ ਵਰਤਣ ਤੇ ਵੀ। ਤੇ ਹੁਣ ਵੱਢ ਕੇ ਨੀਰਾ ਬਈ, ਠੀਕ ਆ, ਆਪਣਾ ਨੀਰਾ ਕਾਟ ਕੇ ਕਰੀਏ ਲੋਡ ਤੇ ਫਿਰ ਚੱਲਾਂਗੇ ਘਰ ਕੋ। ਬਸ ਦਵਾ ਨੀਰਾ ਕਾਟ ਦਈਏ ਤੇ ਚਲੋ ਫਿਰ ਕੱਟ ਗਏ। ਲਓ ਬਾਬਿਓ, ਨੀਰਾ ਵੱਢ ਲਿਆ ਤੇ ਨੀਰਾ ਕਰਤਾ ਲੋਡ ਗੱਡੀ 'ਚ, ਠੀਕ ਹੈ। ਤੇ ਹੁਣ ਚੱਲਦੇ ਆਂ ਆਪਾਂ ਘਰ ਨੂੰ। ਘਰੇ ਚੱਲ ਕੇ ਨਹਾਈਏ ਨੂਈਏ ਤੇ ਫਿਰ ਮਨਪ੍ਰੀਤ ਨਾਲ ਜਾਣਾ ਬਾਦਲ, ਥੋੜਾ ਕੰਮ ਆ, ਠੀਕ ਹੈ। ਤੇ ਫਿਰ ਚੱਲ ਕੇ ਕਰਦੇ ਆਂ। ਨੀਰਾ ਵੱਢ ਕੇ ਲੱਦ ਸਾਰਾ ਓਕੇ ਕਰਤੀ ਰਿਪੋਰਟ। ਬਸ ਆਹ ਸਮਾਨ ਜਿਹਾ ਲੱਦਣਾ ਰਹਿ ਗਿਆ ਮੇਰਾ ਤੇ ਮੈਂ ਲੱਦ ਲੈਣਾ ਗਾ ਤੇ ਫਿਰ ਚੱਲਦੇ ਆਪਾਂ ਘਰ ਨੂੰ। ਤੇ ਘਰੇ ਚੱਲ ਕੇ ਕਰਦੇ ਆਂ ਕੋਈ ਹੋਰ ਨਵਾਂ ਕੋਈ ਕੰਮ, ਜੇ ਹੋਇਆ ਤਾਂ। ਜੇ ਹੋਇਆ ਤਾਂ ਕਰ ਲਾਂਗੇ ਬਈ, ਜੇ ਨਾ ਹੋਇਆ ਫਿਰ ਰੋਜ਼ ਵਾਂਗੂ ਵਲੌਗਿੰਗ ਤਾਂ ਮਾੜੀ ਮੋਟੀ ਐਂ ਤਾਂ ਹੈਗੀ ਹੈ। ਬਾਕੀ ਇਹ ਧੁੱਪ ਬਹੁਤ ਚੰਗੀ, ਵੀਡੀਓ ਬਹੁਤ ਵਧੀਆ ਬਣਦੀ, ਤੁਸੀਂ ਵੇਖ ਸਕਦੇ ਹੋ। ਇਹ ਨਜ਼ਾਰਾ ਆ ਜਾਂਦਾ ਟਰੈਕਟਰ ਵੇਖਣ ਦਾ ਵੀ ਮੈਂ ਤਾਂ ਫੋਨ ਦੇ। ਚਲੋ ਬਾਬੇ, ਫਿਰ ਚੱਲਦੇ ਆਂ ਘਰੇ, ਸਮਾਨ ਲੱਦ ਲਿਆ, ਰੇਹ ਰੂ ਪਈ ਹੈ ਮਾੜੀ ਮੋਟੀ ਜੀ, ਤੇ ਹੁਣ ਫਿਰ ਕਰਦੇ ਆਂ ਸ਼ੇਅਰ। ਲਓ ਬਾਬਿਓ, ਤੇ ਨਹਾ ਕੇ ਹੋ ਗਏ ਫਰੈਸ਼ ਖੇਤੋਂ ਆ ਕੇ, ਤੇ ਹੁਣ ਬਸ ਕਬੂਤਰ ਕੱਢ ਦਈਏ ਹੁਣ ਬਾਹਰ। ਮੇਰੇ ਹਿਸਾਬ ਨਾਲ ਟਾਈਮ ਹੋਊਗਾ, ਟਾਈਮ ਖਾਸਾ ਹੋ ਗਿਆ ਹੋਊਗਾ, ਤੇ ਬਾਹਰ ਨੂੰ ਕਬੂਤਰ ਨੂੰ ਬਾਹਰ ਕੱਢ ਚੱਲ ਕੇ ਤੇ ਮੈਂ ਹੁਣ ਕਰੀਮ ਨੂੰ ਲਾ ਲਈਏ ਤੇ ਚੱਲਦੇ ਆਂ ਬਾਹਰ। ਲਓ ਬਾਬਿਓ, ਤੇ ਚੱਲਦੇ ਹੁਣ ਮਨਪ੍ਰੀਤ ਕੋਲੇ। ਪਹਿਲਾਂ ਥੋੜਾ ਟਾਈਮ ਲਾ ਕੇ ਘਰੇ ਮੈਂ ਉਹ ਕਰਨ ਲੱਗ ਗਿਆ, ਵੀਡੀਓ ਦਾ ਥੰਬਨੇਲ ਜਿਹਾ ਬਣਾਉਣ ਲੱਗ ਗਿਆ ਸੀਗਾ, ਤੇ ਇਸ ਕਰਕੇ ਥੋੜਾ ਮੈਂ ਉੱਥੇ ਘਰੇ ਬੈਠਾ ਰਿਹਾ। ਤੇ ਬਾਕੀ ਕਬੂਤਰ ਜਿਹੜੇ ਸੀ ਕੱਢਤੇ ਸੀਗੇ, ਉਹ ਕੱਢੀ ਬੈਠਾ ਬਾਹਰ। ਤੇ ਆਪਾਂ ਚੱਲਦੇ ਹੁਣ ਮਨਪ੍ਰੀਤ ਦੇ, ਮਤਲਬ ਕਬੂਤਰ ਉਹ ਵੀ ਕੱਢੀ ਪਿਆ ਹੋਊਗਾ। ਤੇ ਕੰਮ ਬਸ ਕੜੇ ਕੁੱਲਾ ਠਾ ਤੇ ਬਸ ਚੱਲਦੇ ਆਂ ਤੇ ਚੱਲ ਕੇ ਬਹਿੰਦੇ ਆਂ, ਕੋਈ ਕਰਦੇ ਆਂ ਕੰਮ ਧੰਦਾ ਜੇ ਹੋਇਆ ਤਾਂ ਕੋਈ, ਤੇ ਨਾ ਹੋਇਆ ਫਿਰ ਵਿਹਲੇ ਤਾਂ ਹੈ ਹੀ ਹੈ।
ਤੇ ਮੇਰੇ ਹਿਸਾਬ ਨਾਲ ਕੱਢੀ ਤੇ ਪਿਆ ਹੋਊ। ਚਲੋ ਹੁਣ ਇੱਥੇ ਦਿਖਾਉਣਾ ਸਾਹਮਣੇ ਮੈਂ, 100 ਚੋਂ 90% ਤਾਂ ਕੱਢੀ ਪਿਆ ਹੋਊਗਾ। ਚਲੋ ਚੱਲ ਕੇ ਦਿਖਾਉਣੇ ਤੁਹਾਨੂੰ। ਲਓ ਬਾਬਿਓ, ਤੇ ਆ ਗਏ ਆਪਾਂ ਇੱਧਰ ਕਬੂਤਰਾਂ ਵਾਲੇ ਘਰੇ ਤੇ ਕਬੂਤਰ ਕੱਢੀ ਪਿਆ ਮਨਪ੍ਰੀਤ ਬਾਹਰ ਸਾਰੇ ਵਾਢੇ ਲੋਟ ਹੀ, ਠੀਕ ਆ। ਤੇ ਬਾਕੀ ਅੱਧੇ ਬੈਠੇ ਆ, ਉਹ ਵੇਖੋ ਤਾਂ ਬੈਠੇ ਅੱਧੇ, ਕੁਛ ਆ ਬੈਠੇ ਤੇ ਬਸ ਬਾਕੀ ਜਾਲ ਤੇ ਹੈਗੇ। ਤੇ ਹੋ ਗਿਆ ਕਟਿੰਗ ਕਰਾਉਣ, ਉਹ ਕਟਿੰਗ ਕਰਾਉਣ ਗਿਆ ਗਾ ਤੇ ਮੈਂ ਇੱਥੇ ਰਾਖੀ ਤੇ ਬੈਠਾ ਕਰ ਕੋਲੇ ਇਹਨਾਂ ਦੇ। ਚਲ ਵਿਹਲੇ ਹੀ ਐ। ਬਾਕੀ ਮੌਸਮ ਬਹੁਤ ਵਧੀਆ, ਵੀਡੀਓ ਬਹੁਤ ਵਧੀਆ ਬਣ ਰਹੀ ਹੈ, ਬਹੁਤ ਸੋਹਣੀ ਵੀਡੀਓ ਤੇ ਨਜ਼ਾਰਾ ਆਇਆ ਪਿਆ ਅੱਜ। ਬੈਠੇ ਆ ਉਹਦੇ ਇੱਥੇ, ਪਾਣੀ ਪੂਣੀ ਪੀ ਲਈਦਾ, ਫਿਰ ਪੈ ਜਾਈਦਾ, ਪਾਣੀ ਪੀ ਕੇ ਫਿਰ ਪੈ ਜਾਈ। ਤੇ ਚਲੋ ਬਾਬੇ ਕੋਈ ਨਹੀਂ, ਕਰਦੇ ਆ, ਜੇ ਕੋਈ ਚੱਜ ਦੀ ਚੀਜ਼ ਹੋਈ ਤਾਂ ਕਰਨ ਵਾਲੀ ਕਰ ਦਿਆਂਗੇ, ਨਹੀਂ ਬਸ ਐਂ ਦਿਨ ਲੰਘਾ ਦਿਆਂਗੇ। ਵੈਸੇ ਹੋਣੀ ਨਹੀਂ, ਕਰ ਵੀ ਸਕਦੇ ਆ, ਪਤਾ ਵੀ ਕੋਈ ਨਹੀਂ। ਚਲੋ ਫਿਰ ਕਰਦੇ ਆ। ਲਓ ਬਾਬਿਓ, ਤੇ ਚੱਲਦੇ ਹੁਣ ਘਰ ਨੂੰ। ਤੇ ਅਸੀਂ ਜਾ ਵੜੇ ਸੀ ਬਾਦਲ ਯਾਰ ਕੁੜਤਾ ਪਜਾਮਾ ਲੈਣ, ਤੇ ਉੱਥੇ ਵੀ ਵੀਡੀਓ ਬਣਾਈ, ਵੀਡੀਓ ਅੱਜ ਖਾਸ ਬਣਾਈ ਨਹੀਂ, ਖੇਤ ਖੂਤ ਗਏ ਸੀ, ਬਸ ਕੰਮ ਧੰਦਾ ਕਰਿਆ ਆਪਦਾ ਜਿਹੜਾ ਜ਼ਰੂਰੀ ਹੁੰਦਾ ਕਰਨ ਨੂੰ। ਤੇ ਹੁਣ ਤਾਂ ਦਵਾ ਵੀਡੀਓ ਪਾਈਏ ਦਵਾ ਦਵ ਕਾਹਲ ਨਾਲ, ਤੇ ਘਰੇ ਆ ਕੇ ਕਬੂਤਰਾਂ ਨੂੰ ਦਾਣੇ ਦੂਣੇ ਪਾਉਣੇ ਆ ਤੇ ਫਿਰ ਦਿਖਾਉਣੇ ਆ, ਠੀਕ ਆ ਉਹਨੂੰ। ਲਓ ਬਾਬਿਓ, ਆ ਗਏ ਸੀ ਘਰੇ ਤੇ ਇਹਨਾਂ ਨੂੰ ਪਾ ਦਈਏ ਪਾਣੀ ਦਵਾ ਦਵ, ਤੇ ਨਾਲ ਵੀਡੀਓ ਪਈ ਜਾਂਦੀ ਹੈਗੀ YouTube ਤੇ। ਤੇ ਮੈਂ ਕਿਹਾ ਕੱਟੀ ਕੁੱਟੀ ਨਾ ਜਾਵੇ ਕਿਤੇ, ਦਵਾ ਦਵ ਬਸ ਪਾਣੀ ਧਾਣੀ ਪਾ ਦਈਏ ਇਹਨੂੰ, ਕਰਦੀ ਕਲੀਅਰ ਇਹਨਾਂ ਦਾ। ਵੇਖ ਲਈਏ ਕੀ ਹਿਸਾਬ ਕਿਤਾਬ ਇਹਨਾਂ ਦਾ, ਪਾਇਆ ਕਿ ਨਹੀਂ ਕੁਛ ਪਾਇਆ। ਦਾਣੇ ਦੂਣੇ ਲਿਆ ਕੇ ਪਾ ਦਈਏ ਇਹਨਾਂ ਨੂੰ ਹੋਰ ਆਪਾਂ। ਹਾਏ ਹਾਏ ਹਾਏ। ਇਹ 'ਚ ਨਿੱਘਾ ਪਾਣੀ ਪਾਣੇ, ਪਾਣੀ ਤਾਂ ਠੀਕ ਠਾਕ ਵਧੀਆ ਪਿਆ ਚੱਲ। ਕਾਹਲ ਜਿਹੀ 'ਚ ਮੈਂ ਕੰਮ ਨਿਬੇੜਦਾ ਅੱਜ ਤਾਂ। ਆਜੋ, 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 ਆਜੋ। ਨਹੀਂ, ਪਾਣੀ ਪੈ ਗਿਆ ਤੇ ਦਾਣੇ ਦਾ ਕੱਢ ਲਈਏ ਬਾਹਰ ਦਾ, ਠੀਕ ਹੈ। ਅੱਜ ਕਣਕ ਵੀ ਪਾਉਣੇ ਵਿੱਚ ਇਹਨਾਂ ਦੇ, ਤੇ ਕੱਲਾ ਬਾਜਰਾ ਨਹੀਂ ਪਾਉਂਦੇ। ਤੇ ਬੈਟਰੀ ਲੋ ਹੋ ਗਈ ਫੋਨ ਦੀ। ਉਹ ਵਿੱਚ ਹੋਰ ਵੀਡੀਓ ਰੁਕ ਗਈ ਬਈ, ਬੈਟਰੀ ਲੋ ਹੋ ਗਈ ਫੋਨ ਦੀ। ਊਂ ਹੀ ਮੰਨ ਲਾ ਵੀ 20% ਤੇ ਆ ਗਿਆ ਫੋਨ। ਦਵਾ ਦਵ ਜਾ ਕੇ ਫੋਨ ਵੀ ਚਾਰਜ ਲਾਉਣਾ ਮੈਂ, ਪੂਰੀ ਕਾਹਲ ਆ ਮੈਨੂੰ। ਵੀਡੀਓ ਨਾ ਕੱਟੀ ਜਾਵੇ ਕਿਤੇ, ਪੂਰੀ ਕਾਹਲ ਚ ਹੈ। ਲਓ ਮਿੱਤਰੋ, ਉਹ ਬਾਬੇ ਦਾਣੇ ਮੈਂ ਧਰ ਦੂੰਗਾ ਸਾਰੇ ਇਹਨਾਂ ਨੂੰ ਤੇ ਬਸ। ਓਕੇ, ਬਾਏ ਬਾਏ ਸਾਰੇ ਵੀਰਾਂ ਨੂੰ, ਤੇ ਮਿਲਦੇ ਆ ਕਿਸੇ ਨਵੀਂ ਵੀਡੀਓ ਨਾਲ, ਤੇ ਲਵ you. ਤੇ ਆਪਣੀ ਕੱਲ੍ਹ ਵਾਲੀ ਵੀਡੀਓ ਜਾ ਕੇ ਦੇਖ ਲਓ, ਬਹੁਤ ਵਧੀਆ ਵੀਡੀਓ ਆ, ਬਹੁਤ ਚੰਗੀ ਚੀਜ਼ਾਂ 'ਚ। ਮਤਲਬ ਵੀ ਕਬੂਤਰਾਂ ਕਬੂਤਰਾਂ ਸਮਾਨ ਕੀ ਰੇਟ ਆ, ਬਹੁਤ ਸਸਤਾ, ਆਨਲਾਈਨ ਡਿਲੀਵਰੀ ਕਰਦੇ ਆ ਵੀ ਸਭ ਕੁਝ ਠੀਕ ਆ। ਬਸ ਜਾ ਕੇ ਵੇਖੋ ਵੀਡੀਓ ਪੁਰਾਣੀ ਕੱਲ੍ਹ ਵਾਲੀ ਆਪਣੀ, ਤੇ ਨਜ਼ਾਰਾ ਆਊ ਜਮਾਂ। Okay, bye bye.